ਹਾਂਜੀ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਸਤਿਕਾਰਯੋਗ ਸਾਥੀਓ, ਕੱਲ੍ਹ ਨੂੰ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਉਹਨਾਂ ਦਾ ਕੱਲ੍ਹ ਨੂੰ ਪ੍ਰਕਾਸ਼ ਦਿਹਾੜਾ ਹੈਗਾ। ਸਮੂਹ ਸਿੱਖ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ ਜੀ ਉਹਨਾਂ ਦੀ ਸਿੱਖ ਧਰਮ ਦੇ ਲਈ, ਸਿੱਖ ਸੰਗਤ ਦੇ ਲਈ ਅਦੁੱਤੀ ਕੁਰਬਾਨੀ ਨੂੰ ਮੱਦੇਨਜ਼ਰ ਰੱਖਦੇ ਹੋਏ ਜ਼ਿਆਦਾ ਤੋਂ ਜ਼ਿਆਦਾ ਖੁਸ਼ੀ ਦੇ ਨਾਲ ਸਾਰੀ ਸਮੁੱਚੀ ਸਿੱਖ ਸੰਗਤ ਜਾਤੀ ਭੇਦਭਾਵ ਤੋਂ ਉੱਪਰ ਉੱਠ ਕੇ ਸਮੂਹ ਸਿੱਖ ਸੰਗਤ ਉਹਨਾਂ ਦੇ ਜਿਹੜੇ ਪ੍ਰਕਾਸ਼ ਦਿਹਾੜੇ ਨੂੰ ਸੈਲੀਬ੍ਰੇਟ ਕਰਿਓ। ਅਤੇ ਨਾਲ ਹੀ ਮੇਰੀ ਬੇਨਤੀ ਹੈਗੀ ਆ ਕਿ ਬਾਬਾ ਜੀਵਨ ਸਿੰਘ ਜੀ ਦੇ ਨਾਮ 'ਤੇ ਬਣੇ ਹੋਏ ਜਿੰਨੇ ਗੁਰੂ ਘਰ ਹੈਗੇ ਆ, ਉਹਨਾਂ ਦੇ ਵਿੱਚ ਵੀ ਬਾਬਾ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈਗਾ ਉਹ ਧੂਮ-ਧਾਮ ਨਾਲ ਨਾਲ ਮਨਾਇਆ ਜਾਣਾ ਚਾਹੀਦਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ ਕਿ ਗੁਰੂ ਘਰ ਤਾਂ ਬਾਬਾ ਜੀ ਦੇ ਨਾਮ 'ਤੇ ਬਣੇ ਹੋਏ ਨੇ, ਪਰ ਉਹਨਾਂ ਦੇ ਨਾਮ 'ਤੇ ਜੋ ਵੀ ਜਿਹੜੇ ਪ੍ਰਕਾਸ਼ ਦਿਹਾੜੇ ਨਹੀਂ ਮਨਾਏ ਜਾ ਰਹੇ ਜਾਂ ਸਵਰਗ ਸਿਧਾਰਨ 'ਤੇ ਨਹੀਂ ਉਹਨਾਂ ਦੇ ਜਿਹੜੇ ਦਿਨ ਮਨਾਏ ਜਾ ਰਹੇ, ਐਵੇਂ ਵਿੱਚ ਵਿਚਾਲੇ ਜੇ ਆਣ ਕੇ ਕੋਈ ਨਾ ਕੋਈ ਜਾਂ ਨਗਰ ਕੀਰਤਨ ਕਰਤਾ ਜਾਂ ਕੋਈ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਤੇ, ਉਹਨਾਂ ਦੀ ਕੋਈ ਓਨੀ ਇੰਪੋਰਟੈਂਸ ਨਹੀਂ ਰਹਿੰਦੀ। ਜੇਕਰ ਅਸੀਂ ਉਹਨਾਂ ਦੇ ਨਾਮ 'ਤੇ ਗੁਰੂ ਘਰ ਸਥਾਪਿਤ ਕੀਤੇ ਹੋਏ ਆ ਅਤੇ ਉਹਨਾਂ ਗੁਰੂ ਘਰਾਂ ਦੇ ਵਿੱਚ ਜਿਸ ਦਿਨ ਉਹਨਾਂ ਦਾ ਪ੍ਰਕਾਸ਼ ਦਿਹਾੜਾ ਉਹਨੂੰ ਨਾ ਮਨਾਇਆ ਜਾਵੇ ਤਾਂ ਫਿਰ ਉੱਥੋਂ ਮਤਲਬ ਕਿ ਕੁਛ ਸ਼ੱਕੀ ਗੱਲ ਹੋ ਜਾਂਦੀ ਹੈ ਵੀ ਇਹ ਜਿਹੜੇ ਗੁਰੂ ਘਰ ਬਣਾਏ ਕਿਸ ਕੰਮ ਦੇ ਵਾਸਤੇ ਹੈ। ਕਿਉਂਕਿ ਗੁਰੂ ਘਰ ਤਾਂ ਆਪਾਂ ਇਸ ਕਰਕੇ ਬਾਬਾ ਜੀਵਨ ਸਿੰਘ ਜੀ ਦੇ ਨਾਮ 'ਤੇ ਬਣਾਏ ਨੇ ਕਿ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਵਿਚਾਰਧਾਰਾ ਸਿੱਖ ਪੰਥ ਦੇ ਲਈ ਬਾਬਾ ਜੀਵਨ ਸਿੰਘ ਅਤੇ ਉਸ ਦੇ ਪਰਿਵਾਰ ਦੀ ਕੀਤੀ ਹੋਈ ਅਦੁੱਤੀ ਕੁਰਬਾਨੀ ਨੂੰ ਅਤੇ ਉਹਨਾਂ ਵੱਲੋਂ ਅਪਣਾਏ ਗਏ ਸਿਧਾਂਤ ਨੂੰ, ਉਹਨਾਂ ਦੀ ਵਿਚਾਰਧਾਰਾ ਨੂੰ ਅੱਗੇ ਸਿੱਖ ਸੰਗਤ ਦੇ ਵਿੱਚ ਆਪਾਂ ਪ੍ਰਸਾਰਿਤ ਕਰੀਏ। ਪਰ ਜੇਕਰ ਅਸੀਂ ਉਹਨਾਂ ਦੇ ਜਿਹੜੇ ਮੇਨ ਦਿਹਾੜੇ ਹੀ ਨਹੀਂ ਮਨਾਵਾਂਗੇ ਤਾਂ ਫਿਰ ਇਹ ਕਿਵੇਂ ਪੋਸੀਬਲ ਹੈਗਾ? ਸੋ ਸਾਰੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਕੋਸ਼ਿਸ਼ ਕਰੋ ਕਿ ਹਰ ਪਿੰਡ ਦੇ ਵਿੱਚ ਬਾਬਾ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਧੂਮ-ਧਾਮ ਨਾਲ ਮਨਾਇਆ ਜਾਵੇ। ਜੇਕਰ ਜਿਹੜੀਆਂ ਪ੍ਰਬੰਧਕ ਕਮੇਟੀਆਂ ਨਹੀਂ ਮਨਾਉਂਦੀਆਂ ਤਾਂ ਉਹਨਾਂ ਦੇ ਉੱਪਰ ਜ਼ੋਰ ਪਾਇਆ ਜਾਵੇ, ਚਾਹੇ ਐਤਕੀ ਨਹੀਂ ਪਾਉਣਾ, ਅਗਲੇ ਸਾਲ ਤੋਂ ਪਾਇਆ ਜਾਵੇ ਵੀ ਭਾਈ ਜੇਕਰ ਤੁਸੀਂ ਮਤਲਬ ਕਿ ਬਾਬਾ ਜੀ ਦਾ ਜਨਮ ਮਤਲਬ ਪ੍ਰਕਾਸ਼ ਦਿਹਾੜਾ ਨਹੀਂ ਮਨਾਓਗੇ ਤਾਂ ਫਿਰ ਅਸੀਂ ਤੁਹਾਡੀ ਵਿਰੋਧਤਾ ਕਰਾਂਗੇ। ਇਸ ਤਰੀਕੇ ਨਾਲ ਹੌਲੀ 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 ਸਿੱਖ ਸੰਗਤ ਦੇ ਵਿੱਚ ਚੇਂਜ ਆਊਗੀ। ਸੋ ਸਾਰੀ ਸਿੱਖ ਸੰਗਤ ਨੂੰ ਇੱਕ ਵਾਰ ਫੇਰ ਬਹੁਤ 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 ਢੇਰ ਸਾਰੀਆਂ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ। ਇੱਕ ਨਾਲ ਹੀ ਮੈਂ ਇੱਕ ਹੋਰ ਗੱਲ ਕਹਿ ਦਿੰਦਾ ਕਿ ਸਿੱਖ ਸੰਗਤ ਵੱਲੋਂ ਇਸ ਵਾਰ ਬੜੇ ਹੀ ਉਤਸ਼ਾਹ ਦੇ ਨਾਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਹੜੇ ਪਹਿਲੇ ਸ਼੍ਰੋਮਣੀ ਜਰਨੈਲ ਵੀ ਹੋਏ ਨੇ, ਉਹਨਾਂ ਵੱਲੋਂ ਇਸ ਵਾਰ ਪੰਜਾਬ ਤੋਂ ਪਟਨਾ ਸਾਹਿਬ ਵਿਖੇ, ਕਿਉਂਕਿ ਜਿੱਥੇ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਹੋਇਆ ਉੱਥੇ ਇੱਕ ਸਪੈਸ਼ਲ ਜਿਹੜੀ ਆ ਟ੍ਰੇਨ ਲਿਜਾਈ ਗਈ, ਉਹ ਬਹੁਤ ਹੀ ਵਧੀਆ ਲੱਗਿਆ। ਅਤੇ ਜਿਹੜੀ ਸਿੱਖ ਸੰਗਤ ਨੇ ਸਰਦਾਰ ਜਸਵੰਤ ਸਿੰਘ ਡੀ ਡੀ ਪੀ ਓ ਸਾਹਿਬ ਅਤੇ ਉਹਨਾਂ ਦੀ ਜਿੰਨੀ ਟੀਮ ਵੱਲੋਂ, ਜਾਂ ਹੋਰ ਵੀ ਕੋਈ ਹੋ ਸਕਦੇ ਆ, ਹੋ ਸਕਦਾ ਮੈਨੂੰ ਇੰਨਾ ਪੂਰਾ ਉਹਦੇ ਬਾਰੇ ਨਾ ਪਤਾ ਹੋਵੇ ਕਿ ਕਿਹੜੇ ਲੋਕ ਉਹ ਟ੍ਰੇਨ ਨੂੰ ਲੈ ਕੇ ਗਏ ਆ, ਉਹਨਾਂ ਸਾਰੀ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਅੱਗੇ ਤੋਂ ਵੀ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਅਦੁੱਤੀ ਕੁਰਬਾਨੀ ਹੈਗੀ ਹੈ। ਜੋ ਤੁਸੀਂ ਪੜ੍ਹੋਗੇ ਵੀਡੀਓ ਦੇ ਵਿੱਚ ਇਹ ਸੰਭਵ ਨਹੀਂ ਕਿ ਪੂਰਾ ਦੱਸਿਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰ ਦੀ ਸਿੱਖ ਸਮਾਜ ਦੇ ਲਈ ਜਿਹੜੀ ਵੱਡੀ ਦੇਣ ਹੈਗੀ ਹੈ। ਅਤੇ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉਤਸ਼ਾਹ ਦੇ ਨਾਲ ਬਾਬਾ ਜੀ ਦਾ ਜਿਹੜਾ ਦਿਨ ਮਨਾਇਓ, ਬੜੀ ਖੁਸ਼ੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।